ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਪਾਰਟੀ ਵਿ- ਪਾਰਟੀ ਦਫ਼ਤਰ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਖੁਸ਼ੀ ਦਾ ਮਾਹੌਲ ਹੈ। ਵਿੱਤ ਮੰਤਰੀ Harpal Singh Cheema ਸਾਡੇ ਨਾਲ ਨੇ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ, ਤੁਹਾਡੇ ਸਰੋਤਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਲੁਧਿਆਣਾ ਦੇ ਸਾਰੇ ਨਿਵਾਸੀਆਂ ਨੂੰ, Punjab ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਗੁਜਰਾਤ ਦੇ ਸਾਰੇ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਵਿਜ਼ਨ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਮਾਡਲ ਤੇ ਮੋਹਰ ਲਾਈ ਆ। ਔਰ ਜੋ ਝੂਠ ਦਾ ਪ੍ਰਚਾਰ ਜਿਹੜਾ ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਬੀਜੇਪੀ ਕਰ ਰਹੇ ਸੀ, ਕਾਂਗਰਸ ਪਾਰਟੀ ਕਰ ਰਹੇ ਸੀ, ਉਹਦੀ ਹਾਰ ਹੋਈ ਆ ਔਰ ਨੇਕ ਨੀਤੀਆਂ ਦੀ, ਇਮਾਨਦਾਰੀ ਦੀ ਜਿਹੜੀ ਆ ਉਹ ਵੱਡੀ ਜਿੱਤ ਹੋਈ ਆ।
ਹੂੰ ਕੀ ਲੱਗਦਾ ਵੋਟ ਪਰਸੈਂਟੇਜ, ਵੋਟ ਬਹੁਤ ਘੱਟ ਪੋਲ ਹੋਈ, ਉਸ ਦੇ ਬਾਵਜੂਦ ਵੀ ਇੰਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰ ਜਾਣਾ, ਕਿਹੜੀਆਂ ਕਿਹੜੇ ਉਹ ਡਿਵੈਲਪਮੈਂਟ ਦੇ ਕੰਮ ਸੀ ਜਿਹੜੇ ਲੁਧਿਆਣਾ ਪੱਛਮੀ ਚ ਤੁਸੀਂ ਕੀਤੇ?
ਕਿਉਂਕਿ ਉਸ ਦਿਨ ਦੇਖੋ, ਉਸ ਦਿਨ ਨਾ ਗਰਮੀ ਦਾ ਬਹੁਤ ਜ਼ਿਆਦਾ ਕਹਿਰ ਜਿਹੜਾ ਵਾਪਰ ਰਿਹਾ ਸੀ ਜਿਸ ਦਿਨ VOTING ਹੋ ਰਹੀ ਸੀ, ਇਸ ਗੱਲ ਕਰਕੇ VOTING ਘੱਟ ਹੋਈ, ਪਰ ਲੇਕਿਨ ਲੋਕਾਂ ਨੇ ਸਪਸ਼ਟ ਬਹੁਮਤ ਤੇ ਮੋਹਰ ਲਾਈ ਆ ਕਿ ਆਮ ਆਦਮੀ ਪਾਰਟੀ ਦੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਅੱਛੀ ਆ, ਉਸ ਗੱਲ ਤੇ ਮੋਹਰ ਲਾਈ ਆ। ਕਿਉਂਕਿ ਲੁਧਿਆਣਾ ਦੇ ਅੰਦਰ ਉਹਨਾਂ ਲੋਕਾਂ ਨੇ ਬਵਾਲ ਮਚਾਇਆ, ਧਰਨੇ ਦਿੱਤੇ, ਵਿਰੋਧ ਪ੍ਰਦਰਸ਼ਨ ਕੀਤੇ, ਇਸ ਗੱਲ ਤੇ ਮੋਹਰ ਲਾਈ ਆ। ਔਰ ਦੂਸਰਾ, Punjab ਦੇ ਅੰਦਰ ਜੋ ਇੰਡਸਟਰੀ ਦੀਆਂ ਅਸੀਂ ਨਵੀਆਂ ਪਾਲਿਸੀਆਂ ਲੈ ਕੇ ਆ ਰਹੇ ਹਾਂ, ਪਿਛਲੇ ਲਗਭਗ ਤਿੰਨ ਸਾਲਾਂ 'ਚ ਬਹੁਤ ਸਾਰੀਆਂ ਇੰਡਸਟਰੀ ਦੀਆਂ ਪਾਲਿਸੀਆਂ ਆਈਆਂ ਨੇ, ਉਹਨਾਂ ਸਾਰੀਆਂ ਪਾਲਿਸੀਆਂ ਤੇ ਮੋਹਰ ਲਾਈ ਆ, ਕਿਉਂਕਿ ਲੁਧਿਆਣਾ ਪੱਛਮੀ ਦੇ ਅੰਦਰ ਬਹੁਤ ਸਾਰੇ ਇੰਡਸਟਰੀਲਿਸਟਾਂ ਦੇ ਆਪਣੇ ਘਰ ਨੇ, ਵੋਟਰ ਨੇਗੇ, ਉਹਨਾਂ ਨੇ ਇਸ ਗੱਲ ਨੂੰ ਕਨਫਰਮ ਕੀਤਾ ਕਿ ਆਮ ਆਦਮੀ ਪਾਰਟੀ ਸਹੀ ਦਿਸ਼ਾ ਦੇ ਅੰਦਰ Punjab 'ਚ ਕੰਮ ਕਰ ਰਹੀ ਆ। ਜੋ ਯੁੱਧ ਨਸ਼ਿਆਂ ਦੇ ਵਿਰੁੱਧ ਆਮ ਆਦਮੀ ਪਾਰਟੀ Punjab 'ਚ ਲੜ ਰਹੀ ਹੈ, ਉਸ ਗੱਲ ਨੂੰ ਲੋਕਾਂ ਨੇ ਜਿਹੜਾ ਭਰਵਾਂ ਹੁੰਗਾਰਾ ਦਿੱਤਾ, ਪਿਆਰ ਦਿੱਤਾ ਕਿ ਆਮ ਆਦਮੀ ਪਾਰਟੀ ਜਿਹੜੀ ਆ Punjab 'ਚੋਂ ਨਸ਼ਾ ਖਤਮ ਕਰਨ ਦੇ ਲਈ ਲੱਗੀ ਹੋਈ ਆ। ਧੰਨਵਾਦ ਕਰਦੇ ਆ। Punjab ਦੇ ਅੰਦਰੋਂ ਕਰਪਸ਼ਨ ਦਾ ਜਿਹੜਾ ਖਾਤਮਾ ਹੋ ਰਿਹਾ, ਉਸ ਗੱਲ ਦੀ ਲੋਕਾਂ ਨੇ ਪ੍ਰਸ਼ੰਸਾ ਕੀਤੀ ਆ, ਉਸ ਗੱਲ ਨੂੰ ਜਿਹੜਾ ਲੋਕਾਂ ਨੇ ਵੋਟ ਕੀਤੀ ਆ। ਸੋ Punjab ਦੇ ਅੰਦਰ ਜੋ ਅਸੀਂ ਰੋਜ਼ਗਾਰ Punjab ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਦੇ ਰਹੇ ਹਾਂ, ਉਹਨੂੰ ਲੈ ਕੇ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ ਗਾ। ਸੋ Punjab ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਰਕਾਰ ਜਿਹੜੀ ਹੈ ਇਸੇ ਤਰ੍ਹਾਂ ਲੋਕਾਂ ਦੀ ਸੇਵਾ 'ਚ ਲੱਗੀ ਰਹੂਗੀ, ਇਸੇ ਤਰ੍ਹਾਂ ਅਸੀਂ ਨਵੀਆਂ ਪਾਲਿਸੀਆਂ ਬਣਾਉਂਦੇ ਰਹਾਂਗੇ ਔਰ Punjab ਨੂੰ ਤਰੱਕੀ ਵੱਲ ਲਿਜਾਂਦੇ ਰਹਾਂਗੇ। ਪੁਰਾਣੇ ਸਮਿਆਂ 'ਚ Punjab 'ਚ ਅਕਾਲੀ ਦਲ ਬੀਜੇਪੀ ਨੇ ਨਸ਼ਾ ਫੈਲਾਇਆ, ਕਰਪਸ਼ਨ ਦਾ ਜਾਲ ਵਿਛਾਇਆ, ਭ੍ਰਿਸ਼ਟਾਚਾਰ ਦਾ ਜਾਲ ਵਿਛਾਇਆ। Punjab ਦੇ ਅੰਦਰ ਮਾਫੀਆ ਸ਼ਬਦ ਦਾ ਪੈਦਾ ਕਦੋਂ ਹੋਇਆ? ਮਾਫੀਆ ਸ਼ਬਦ ਜਦੋਂ ਅਕਾਲੀ ਦਲ ਬੀਜੇਪੀ ਦਾ ਰਾਜ ਸੀ, ਉਸ ਸਮੇਂ ਮਾਫੀਆ ਸ਼ਬਦ ਪੈਦਾ ਹੋਇਆ ਕਿ ਜੀ ਸ਼ਰਾਬ ਦਾ ਮਾਫੀਆ ਚੱਲ ਰਿਹਾ, ਰੇਤ ਦਾ ਮਾਫੀਆ ਚੱਲ ਰਿਹਾ, ਚਿੱਟੇ ਦਾ ਮਾਫੀਆ ਚੱਲ ਰਿਹਾ, ਲੈਂਡ ਦਾ ਮਾਫੀਆ ਚੱਲ ਰਿਹਾ। ਇਹ ਉਹ ਸ਼ਬਦ ਪਹਿਲੀ ਵਾਰ Punjab ਦੀ ਹਿਸਟਰੀ 'ਚ ਉਦੋਂ ਐਂਟਰ ਕੀਤੇ ਜਦੋਂ Punjab 'ਚ ਅਕਾਲੀ ਦਲ ਬੀਜੇਪੀ ਦਾ ਰਾਜ ਸੀ। ਇਹ ਸ਼ਬਦ ਉਦੋਂ ਆਏ ਔਰ ਕਾਂਗਰਸ ਪਾਰਟੀ ਨੇ ਕਿਹਾ ਖਤਮ ਕਰਾਂਗੇ, ਖਤਮ ਤਾਂ ਕੀ ਕਰਨੇ ਸੀ, ਆਪ ਵੀ ਉਹਦੇ ਨਾਲ ਰਲ ਗਏ। ਸੋ ਆਮ ਆਦਮੀ ਪਾਰਟੀ ਜਿਹੜੀ ਕਮਿਟਡ ਆ Punjab ਦੇ ਲੋਕਾਂ ਪ੍ਰਤੀ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਦਿਨ ਰਾਤ ਜ਼ੋਰ ਲਾ ਰਹੇ ਨੇ ਕਿ Punjab ਨੂੰ ਨਸ਼ਾ ਮੁਕਤ ਬਣਾਵਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਉਸੇ ਲੀਹਾਂ ਤੇ ਅਸੀਂ ਕੰਮ ਕਰ ਰਹੇ ਹਾਂ। ਔਰ ਦੂਸਰੇ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਨਾ ਸਾਡਾ ਧਰਮ ਬਖਸ਼ਿਆ, ਨਾ Punjab ਬਖਸ਼ਿਆ, ਨਾ ਜਵਾਨੀ ਬਖਸ਼ੀ, ਸਿਰਫ ਆਪਦੇ ਪਰਿਵਾਰਾਂ ਦੀ ਚੌਧਰ ਦੇ ਖਾਤਰ, ਆਪਦੀ ਸੱਤਾ ਦੇ ਲਾਲਚ ਦੇ ਖਾਤਰ Punjab ਨੂੰ ਬਰਬਾਦ ਕਰਨ ਦਾ ਉਹਨਾਂ ਨੇ ਯਤਨ ਕੀਤਾ। ਸੋ ਇਸ ਗੱਲ ਕਰਕੇ ਅਕਾਲੀ ਦਲ ਦੀ ਬਹੁਤ ਭਾਰੀ ਹਾਰ ਹੋਈ ਆ, ਕਾਂਗਰਸ ਪਾਰਟੀ ਦੀ ਹਾਰ ਹੋਈ ਆ, ਬੀਜੇਪੀ ਦੀ ਹਾਰ ਹੋਈ ਆ। ਹੁਣ ਸੇ ਸਾਰੀਆਂ ਪਾਰਟੀਆਂ ਇਕੱਠਾ ਇੱਕ ਜਗ੍ਹਾ ਗੱਠਜੋੜ ਕਰ ਲੈਣ, ਇਹ ਚਾਹੇ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ, ਅਕਾਲੀ ਦਲ, ਸਾਰੇ ਇਕੱਠੇ ਹੋ ਜਾਣ, ਫਿਰ ਵੀ ਮੈਂ ਸਮਝਦਾ ਲੋਕਾਂ ਨੇ ਇਹਨਾਂ ਨੂੰ ਸਭ ਕੁਝ ਸਿਖਾਉਣਾ।
ਬਹੁਤ ਬਹੁਤ ਧੰਨਵਾਦ। ਹਰਪਾਲ ਸਿੰਘ ਚੀਮਾ ਸਾਡੇ ਨਾਲ ਸੀ। ਇਸ ਮੌਕੇ ਅਸੀਂ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਵਿਚਲੇ ਦਫ਼ਤਰ ਵਿਖੇ ਮੌਜੂਦ ਹਾਂ, ਜਿੱਥੇ ਬਹੁਤ ਸਾਰਾ ਜਸ਼ਨ ਹੈ ਜਿਹੜਾ ਪਾਰਟੀ ਦੇ ਆਗੂਆਂ ਵੱਲੋਂ, ਕੈਬਨਿਟ ਮਿਨਿਸਟਰਾਂ ਦੇ ਵੱਲੋਂ ਮਨਾਇਆ ਜਾ ਰਿਹਾ। ਉਸ ਦੀਆਂ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਹਰਪਾਲ ਸਿੰਘ ਚੀਮਾ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਪਾਰਟੀ ਵੱਲੋਂ ਕੀਤੇ ਗਏ ਜੇ ਕੰਮਾਂ ਦੇ ਉੱਤੇ ਜਿਹੜੀ ਹੈਗੀ ਆ ਮੋਹਰ ਹੈ, ਉਹ ਲੁਧਿਆਣਾ ਦੇ ਲੋਕਾਂ ਨੇ ਲਗਾਈ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਜਿਹੜੀ ਗਤੀ ਹੈ, ਉਸ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਹੋਰ ਵੀ ਆਗੂਆਂ ਨਾਲ ਗੱਲਬਾਤ ਕਰਾਂਗੇ, ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ। ਲੁਧਿਆਣਾ ਪੱਛਮੀ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਪਾਰਟੀ ਪਾਰਟੀ ਦਫ਼ਤਰ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਖੁਸ਼ੀ ਦਾ ਮਾਹੌਲ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਡੇ ਨਾਲ ਨੇ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ, ਤੁਹਾਡੇ ਸਰੋਤਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਲੁਧਿਆਣਾ ਦੇ ਸਾਰੇ ਨਿਵਾਸੀਆਂ ਨੂੰ, Punjab ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਗੁਜਰਾਤ ਦੇ ਸਾਰੇ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਵਿਜ਼ਨ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਮਾਡਲ ਤੇ ਮੋਹਰ ਲਾਈ ਆ ਔਰ ਜੋ ਝੂਠ ਦਾ ਪ੍ਰਚਾਰ ਜਿਹੜਾ ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਬੀਜੇਪੀ ਕਰ ਰਹੇ ਸੀ, ਕਾਂਗਰਸ ਪਾਰਟੀ ਕਰ ਰਹੇ ਸੀ, ਉਹਦੀ ਹਾਰ ਹੋਈ ਆ ਔਰ ਨੇਕ ਨੀਤੀਆਂ ਦੀ, ਇਮਾਨਦਾਰੀ ਦੀ ਜਿਹੜੀ ਆ ਉਹ ਵੱਡੀ ਜਿੱਤ ਹੋਈ ਆ।
ਕੀ ਲੱਗਦਾ ਵੋਟ ਪਰਸੈਂਟੇਜ, ਵੋਟ ਬਹੁਤ ਘੱਟ ਪੋਲ ਹੋਈ, ਉਸ ਦੇ ਬਾਵਜੂਦ ਵੀ ਇੰਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰ ਜਾਣਾ, ਕਿਹੜੀਆਂ ਕਿਹੜੇ ਉਹ ਡਿਵੈਲਪਮੈਂਟ ਦੇ ਕੰਮ ਸੀ ਜਿਹੜੇ ਲੁਧਿਆਣਾ ਪੱਛਮੀ 'ਚ ਤੁਸੀਂ ਕੀਤੇ?
ਕਿਉਂਕਿ ਉਸ ਦਿਨ ਦੇਖੋ, ਉਸ ਦਿਨ ਨਾ ਗਰਮੀ ਦਾ ਬਹੁਤ ਜ਼ਿਆਦਾ ਕਹਿਰ ਜਿਹੜਾ ਵਾਪਰ ਰਿਹਾ ਸੀ ਜਿਸ ਦਿਨ VOTING ਹੋ ਰਹੀ ਸੀ, ਇਸ ਗੱਲ ਕਰਕੇ VOTING ਘੱਟ ਹੋਈ, ਪਰ ਲੇਕਿਨ ਲੋਕਾਂ ਨੇ ਸਪਸ਼ਟ ਬਹੁਮਤ ਤੇ ਮੋਹਰ ਲਾਈ ਆ ਕਿ ਆਮ ਆਦਮੀ ਪਾਰਟੀ ਦੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਅੱਛੀ ਆ, ਉਸ ਗੱਲ ਤੇ ਮੋਹਰ ਲਾਈ ਆ। ਕਿਉਂਕਿ ਲੁਧਿਆਣਾ ਦੇ ਅੰਦਰ ਉਹਨਾਂ ਲੋਕਾਂ ਨੇ ਬਵਾਲ ਮਚਾਇਆ, ਧਰਨੇ ਦਿੱਤੇ, ਵਿਰੋਧ ਪ੍ਰਦਰਸ਼ਨ ਕੀਤੇ, ਇਸ ਗੱਲ ਤੇ ਮੋਹਰ ਲਾਈ ਆ। ਔਰ ਦੂਸਰਾ, Punjab ਦੇ ਅੰਦਰ ਜੋ ਇੰਡਸਟਰੀ ਦੀਆਂ ਅਸੀਂ ਨਵੀਆਂ ਪਾਲਿਸੀਆਂ ਲੈ ਕੇ ਆ ਰਹੇ ਹਾਂ, ਪਿਛਲੇ ਲਗਭਗ ਤਿੰਨ ਸਾਲਾਂ 'ਚ ਬਹੁਤ ਸਾਰੀਆਂ ਇੰਡਸਟਰੀ ਦੀਆਂ ਪਾਲਿਸੀਆਂ ਆਈਆਂ ਨੇ, ਉਹਨਾਂ ਸਾਰੀਆਂ ਪਾਲਿਸੀਆਂ ਤੇ ਮੋਹਰ ਲਾਈ ਆ, ਕਿਉਂਕਿ ਲੁਧਿਆਣਾ ਪੱਛਮੀ ਦੇ ਅੰਦਰ ਬਹੁਤ ਸਾਰੇ ਇੰਡਸਟਰੀਲਿਸਟਾਂ ਦੇ ਆਪਣੇ ਘਰ ਨੇ, ਵੋਟਰ ਨੇਗੇ, ਉਹਨਾਂ ਨੇ ਇਸ ਗੱਲ ਨੂੰ ਕਨਫਰਮ ਕੀਤਾ ਕਿ ਆਮ ਆਦਮੀ ਪਾਰਟੀ ਸਹੀ ਦਿਸ਼ਾ ਦੇ ਅੰਦਰ Punjab 'ਚ ਕੰਮ ਕਰ ਰਹੀ ਆ। ਜੋ ਯੁੱਧ ਨਸ਼ਿਆਂ ਦੇ ਵਿਰੁੱਧ ਆਮ ਆਦਮੀ ਪਾਰਟੀ Punjab 'ਚ ਲੜ ਰਹੀ ਹੈ, ਉਸ ਗੱਲ ਨੂੰ ਲੋਕਾਂ ਨੇ ਜਿਹੜਾ ਭਰਵਾਂ ਹੁੰਗਾਰਾ ਦਿੱਤਾ, ਪਿਆਰ ਦਿੱਤਾ ਕਿ ਆਮ ਆਦਮੀ ਪਾਰਟੀ ਜਿਹੜੀ ਆ Punjab 'ਚੋਂ ਨਸ਼ਾ ਖਤਮ ਕਰਨ ਦੇ ਲਈ ਲੱਗੀ ਹੋਈ ਆ। ਧੰਨਵਾਦ ਕਰਦੇ ਆ। Punjab ਦੇ ਅੰਦਰੋਂ ਕਰਪਸ਼ਨ ਦਾ ਜਿਹੜਾ ਖਾਤਮਾ ਹੋ ਰਿਹਾ, ਉਸ ਗੱਲ ਦੀ ਲੋਕਾਂ ਨੇ ਪ੍ਰਸ਼ੰਸਾ ਕੀਤੀ ਹੈ, ਉਸ ਗੱਲ ਨੂੰ ਜਿਹੜਾ ਲੋਕਾਂ ਨੇ ਵੋਟ ਕੀਤੀ ਆ। ਸੋ Punjab ਦੇ ਅੰਦਰ ਜੋ ਅਸੀਂ ਰੋਜ਼ਗਾਰ Punjab ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਦੇ ਰਹੇ ਹਾਂ, ਉਹਨੂੰ ਲੈ ਕੇ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ ਗਾ। ਸੋ Punjab ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਰਕਾਰ ਜਿਹੜੀ ਹੈ ਇਸੇ ਤਰ੍ਹਾਂ ਲੋਕਾਂ ਦੀ ਸੇਵਾ 'ਚ ਲੱਗੀ ਰਹੂਗੀ, ਇਸੇ ਤਰ੍ਹਾਂ ਅਸੀਂ ਨਵੀਆਂ ਪਾਲਿਸੀਆਂ ਬਣਾਉਂਦੇ ਰਹਾਂਗੇ ਔਰ Punjab ਨੂੰ ਤਰੱਕੀ ਵੱਲ ਲਿਜਾਂਦੇ ਰਹਾਂਗੇ। ਪੁਰਾਣੇ ਸਮਿਆਂ 'ਚ Punjab 'ਚ ਅਕਾਲੀ ਦਲ, ਬੀਜੇਪੀ ਨੇ ਨਸ਼ਾ ਫੈਲਾਇਆ, ਕਰਪਸ਼ਨ ਦਾ ਜਾਲ ਵਿਛਾਇਆ, ਭ੍ਰਿਸ਼ਟਾਚਾਰ ਦਾ ਜਾਲ ਵਿਛਾਇਆ। Punjab ਦੇ ਅੰਦਰ ਮਾਫੀਆ ਸ਼ਬਦ ਦਾ ਪੈਦਾ ਕਦੋਂ ਹੋਇਆ? ਮਾਫੀਆ ਸ਼ਬਦ ਜਦੋਂ ਅਕਾਲੀ ਦਲ ਬੀਜੇਪੀ ਦਾ ਰਾਜ ਸੀ, ਉਸ ਸਮੇਂ ਮਾਫੀਆ ਸ਼ਬਦ ਪੈਦਾ ਹੋਇਆ ਕਿ ਜੀ ਸ਼ਰਾਬ ਦਾ ਮਾਫੀਆ ਚੱਲ ਰਿਹਾ, ਰੇਤ ਦਾ ਮਾਫੀਆ ਚੱਲ ਰਿਹਾ, ਚਿੱਟੇ ਦਾ ਮਾਫੀਆ ਚੱਲ ਰਿਹਾ, ਲੈਂਡ ਦਾ ਮਾਫੀਆ ਚੱਲ ਰਿਹਾ। ਇਹ ਉਹ ਸ਼ਬਦ ਪਹਿਲੀ ਵਾਰ Punjab ਦੀ ਹਿਸਟਰੀ 'ਚ ਉਦੋਂ ਐਂਟਰ ਕੀਤੇ ਜਦੋਂ Punjab 'ਚ ਅਕਾਲੀ ਦਲ ਬੀਜੇਪੀ ਦਾ ਰਾਜ ਸੀ। ਇਹ ਸ਼ਬਦ ਉਦੋਂ ਆਏ ਔਰ ਕਾਂਗਰਸ ਪਾਰਟੀ ਨੇ ਕਿਹਾ ਖਤਮ ਕਰਾਂਗੇ, ਖਤਮ ਤਾਂ ਕੀ ਕਰਨੇ ਸੀ, ਆਪ ਵੀ ਉਹਦੇ ਨਾਲ ਰਲ ਗਏ। ਸੋ ਆਮ ਆਦਮੀ ਪਾਰਟੀ ਜਿਹੜੀ ਕਮਿਟਡ ਆ Punjab ਦੇ ਲੋਕਾਂ ਪ੍ਰਤੀ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਦਿਨ ਰਾਤ ਜ਼ੋਰ ਲਾ ਰਹੇ ਨੇ ਕਿ Punjab ਨੂੰ ਨਸ਼ਾ ਮੁਕਤ ਬਣਾਵਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਉਸੇ ਲੀਹਾਂ ਤੇ ਅਸੀਂ ਕੰਮ ਕਰ ਰਹੇ ਹਾਂ। ਔਰ ਦੂਸਰੇ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਨਾ ਸਾਡਾ ਧਰਮ ਬਖਸ਼ਿਆ, ਨਾ Punjab ਬਖਸ਼ਿਆ, ਨਾ ਜਵਾਨੀ ਬਖਸ਼ੀ, ਸਿਰਫ ਆਪਦੇ ਪਰਿਵਾਰਾਂ ਦੀ ਚੌਧਰ ਦੇ ਖਾਤਰ, ਆਪਦੀ ਸੱਤਾ ਦੇ ਲਾਲਚ ਦੇ ਖਾਤਰ Punjab ਨੂੰ ਬਰਬਾਦ ਕਰਨ ਦਾ ਉਹਨਾਂ ਨੇ ਯਤਨ ਕੀਤਾ। ਸੋ ਇਸ ਗੱਲ ਕਰਕੇ ਅਕਾਲੀ ਦਲ ਦੀ ਬਹੁਤ ਭਾਰੀ ਹਾਰ ਹੋਈ ਆ, ਕਾਂਗਰਸ ਪਾਰਟੀ ਦੀ ਹਾਰ ਹੋਈ ਆ, ਬੀਜੇਪੀ ਦੀ ਹਾਰ ਹੋਈ ਆ। ਹੁਣ ਸੇ ਸਾਰੀਆਂ ਪਾਰਟੀਆਂ ਇਕੱਠਾ ਇੱਕ ਜਗ੍ਹਾ ਗੱਠਜੋੜ ਕਰ ਲੈਣ, ਇਹ ਚਾਹੇ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ, ਅਕਾਲੀ ਦਲ, ਸਾਰੇ ਇਕੱਠੇ ਹੋ ਜਾਣ, ਫਿਰ ਵੀ ਮੈਂ ਸਮਝਦਾ ਲੋਕਾਂ ਨੇ ਇਹਨਾਂ ਨੂੰ ਸਭ ਕੁਝ ਸਿਖਾਉਣਾ।
ਬਹੁਤ ਬਹੁਤ ਧੰਨਵਾਦ। Harpal Singh Cheema ਸਾਡੇ ਨਾਲ ਸੀ। ਇਸ ਮੌਕੇ ਅਸੀਂ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਵਿਚਲੇ ਦਫ਼ਤਰ ਵਿਖੇ ਮੌਜੂਦ ਹਾਂ, ਜਿੱਥੇ ਬਹੁਤ ਸਾਰਾ ਜਸ਼ਨ ਹੈ ਜਿਹੜਾ ਪਾਰਟੀ ਦੇ ਆਗੂਆਂ ਵੱਲੋਂ, ਕੈਬਨਿਟ ਮਿਨਿਸਟਰਾਂ ਦੇ ਵੱਲੋਂ ਮਨਾਇਆ ਜਾ ਰਿਹਾ। ਉਸ ਦੀਆਂ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। Harpal Singh Cheema ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਪਾਰਟੀ ਵੱਲੋਂ ਕੀਤੇ ਗਏ ਜੇ ਕੰਮਾਂ ਦੇ ਉੱਤੇ ਜਿਹੜੀ ਹੈਗੀ ਆ ਮੋਹਰ ਹੈ, ਉਹ ਲੁਧਿਆਣਾ ਦੇ ਲੋਕਾਂ ਨੇ ਲਗਾਈ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਜਿਹੜੀ ਗਤੀ ਹੈ, ਉਸ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਹੋਰ ਵੀ ਆਗੂਆਂ ਨਾਲ ਗੱਲਬਾਤ ਕਰਾਂਗੇ, ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ। ਲੁਧਿਆਣਾ ਪੱਛਮੀ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਪਾਰਟੀ ਪਾਰਟੀ ਦਫ਼ਤਰ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਖੁਸ਼ੀ ਦਾ ਮਾਹੌਲ ਹੈ। ਵਿੱਤ ਮੰਤਰੀ Harpal Singh Cheema ਸਾਡੇ ਨਾਲ ਨੇ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ, ਤੁਹਾਡੇ ਸਰੋਤਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਲੁਧਿਆਣਾ ਦੇ ਸਾਰੇ ਨਿਵਾਸੀਆਂ ਨੂੰ, Punjab ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਗੁਜਰਾਤ ਦੇ ਸਾਰੇ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਵਿਜ਼ਨ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਮਾਡਲ ਤੇ ਮੋਹਰ ਲਾਈ ਆ। ਔਰ ਜੋ ਝੂਠ ਦਾ ਪ੍ਰਚਾਰ ਜਿਹੜਾ ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਬੀਜੇਪੀ ਕਰ ਰਹੇ ਸੀ, ਕਾਂਗਰਸ ਪਾਰਟੀ ਕਰ ਰਹੇ ਸੀ, ਉਹਦੀ ਹਾਰ ਹੋਈ ਆ ਔਰ ਨੇਕ ਨੀਤੀਆਂ ਦੀ, ਇਮਾਨਦਾਰੀ ਦੀ ਜਿਹੜੀ ਆ ਉਹ ਵੱਡੀ ਜਿੱਤ ਹੋਈ ਆ।
ਕੀ ਲੱਗਦਾ ਵੋਟ ਪਰਸੈਂਟੇਜ, ਵੋਟ ਬਹੁਤ ਘੱਟ ਪੋਲ ਹੋਈ, ਉਸ ਦੇ ਬਾਵਜੂਦ ਵੀ ਇੰਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰ ਜਾਣਾ, ਕਿਹੜੀਆਂ ਕਿਹੜੇ ਉਹ ਡਿਵੈਲਪਮੈਂਟ ਦੇ ਕੰਮ ਸੀ ਜਿਹੜੇ ਲੁਧਿਆਣਾ ਪੱਛਮੀ 'ਚ ਤੁਸੀਂ ਕੀਤੇ?
ਕਿਉਂਕਿ ਉਸ ਦਿਨ ਦੇਖੋ, ਉਸ ਦਿਨ ਨਾ ਗਰਮੀ ਦਾ ਬਹੁਤ ਜ਼ਿਆਦਾ ਕਹਿਰ ਜਿਹੜਾ ਵਾਪਰ ਰਿਹਾ ਸੀ ਜਿਸ ਦਿਨ VOTING ਹੋ ਰਹੀ ਸੀ, ਇਸ ਗੱਲ ਕਰਕੇ VOTING ਘੱਟ ਹੋਈ, ਪਰ ਲੇਕਿਨ ਲੋਕਾਂ ਨੇ ਸਪਸ਼ਟ ਬਹੁਮਤ ਤੇ ਮੋਹਰ ਲਾਈ ਆ ਕਿ ਆਮ ਆਦਮੀ ਪਾਰਟੀ ਦੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਅੱਛੀ ਆ, ਉਸ ਗੱਲ ਤੇ ਮੋਹਰ ਲਾਈ ਆ। ਕਿਉਂਕਿ ਲੁਧਿਆਣਾ ਦੇ ਅੰਦਰ ਉਹਨਾਂ ਲੋਕਾਂ ਨੇ ਬਵਾਲ ਮਚਾਇਆ, ਧਰਨੇ ਦਿੱਤੇ, ਵਿਰੋਧ ਪ੍ਰਦਰਸ਼ਨ ਕੀਤੇ, ਇਸ ਗੱਲ ਤੇ ਮੋਹਰ ਲਾਈ ਆ। ਔਰ ਦੂਸਰਾ, Punjab ਦੇ ਅੰਦਰ ਜੋ ਇੰਡਸਟਰੀ ਦੀਆਂ ਅਸੀਂ ਨਵੀਆਂ ਪਾਲਿਸੀਆਂ ਲੈ ਕੇ ਆ ਰਹੇ ਹਾਂ, ਪਿਛਲੇ ਲਗਭਗ ਤਿੰਨ ਸਾਲਾਂ 'ਚ ਬਹੁਤ ਸਾਰੀਆਂ ਇੰਡਸਟਰੀ ਦੀਆਂ ਪਾਲਿਸੀਆਂ ਆਈਆਂ ਨੇ, ਉਹਨਾਂ ਸਾਰੀਆਂ ਪਾਲਿਸੀਆਂ ਤੇ ਮੋਹਰ ਲਾਈ ਆ, ਕਿਉਂਕਿ ਲੁਧਿਆਣਾ ਪੱਛਮੀ ਦੇ ਅੰਦਰ ਬਹੁਤ ਸਾਰੇ ਇੰਡਸਟਰੀਲਿਸਟਾਂ ਦੇ ਆਪਣੇ ਘਰ ਨੇ, ਵੋਟਰ ਨੇਗੇ, ਉਹਨਾਂ ਨੇ ਇਸ ਗੱਲ ਨੂੰ ਕਨਫਰਮ ਕੀਤਾ ਕਿ ਆਮ ਆਦਮੀ ਪਾਰਟੀ ਸਹੀ ਦਿਸ਼ਾ ਦੇ ਅੰਦਰ Punjab 'ਚ ਕੰਮ ਕਰ ਰਹੀ ਆ। ਜੋ ਯੁੱਧ ਨਸ਼ਿਆਂ ਦੇ ਵਿਰੁੱਧ ਆਮ ਆਦਮੀ ਪਾਰਟੀ Punjab 'ਚ ਲੜ ਰਹੀ ਹੈ, ਉਸ ਗੱਲ ਨੂੰ ਲੋਕਾਂ ਨੇ ਜਿਹੜਾ ਭਰਵਾਂ ਹੁੰਗਾਰਾ ਦਿੱਤਾ, ਪਿਆਰ ਦਿੱਤਾ ਕਿ ਆਮ ਆਦਮੀ ਪਾਰਟੀ ਜਿਹੜੀ ਆ Punjab 'ਚੋਂ ਨਸ਼ਾ ਖਤਮ ਕਰਨ ਦੇ ਲਈ ਲੱਗੀ ਹੋਈ ਆ। ਧੰਨਵਾਦ ਕਰਦੇ ਆ। Punjab ਦੇ ਅੰਦਰੋਂ ਕਰਪਸ਼ਨ ਦਾ ਜਿਹੜਾ ਖਾਤਮਾ ਹੋ ਰਿਹਾ, ਉਸ ਗੱਲ ਦੀ ਲੋਕਾਂ ਨੇ ਪ੍ਰਸ਼ੰਸਾ ਕੀਤੀ ਆ, ਉਸ ਗੱਲ ਨੂੰ ਜਿਹੜਾ ਲੋਕਾਂ ਨੇ ਵੋਟ ਕੀਤੀ ਆ। ਸੋ Punjab ਦੇ ਅੰਦਰ ਜੋ ਅਸੀਂ ਰੋਜ਼ਗਾਰ Punjab ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਦੇ ਰਹੇ ਹਾਂ, ਉਹਨੂੰ ਲੈ ਕੇ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ ਗਾ। ਸੋ Punjab ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਔਰ ਸਰਕਾਰ ਜਿਹੜੀ ਹੈ ਇਸੇ ਤਰ੍ਹਾਂ ਲੋਕਾਂ ਦੀ ਸੇਵਾ 'ਚ ਲੱਗੀ ਰਹੂਗੀ। ਇਸੇ ਤਰ੍ਹਾਂ ਅਸੀਂ ਨਵੀਆਂ ਪਾਲਿਸੀਆਂ ਬਣਾਉਂਦੇ ਰਹਾਂਗੇ ਔਰ Punjab ਨੂੰ ਤਰੱਕੀ ਵੱਲ ਲਿਜਾਂਦੇ ਰਹਾਂਗੇ। ਪੁਰਾਣੇ ਸਮਿਆਂ 'ਚ Punjab 'ਚ ਅਕਾਲੀ ਦਲ ਬੀਜੇਪੀ ਨੇ ਨਸ਼ਾ ਫੈਲਾਇਆ, ਕਰਪਸ਼ਨ ਦਾ ਜਾਲ ਵਿਛਾਇਆ, ਭ੍ਰਿਸ਼ਟਾਚਾਰ ਦਾ ਜਾਲ ਵਿਛਾਇਆ। Punjab ਦੇ ਅੰਦਰ ਮਾਫੀਆ ਸ਼ਬਦ ਦਾ ਪੈਦਾ ਕਦੋਂ ਹੋਇਆ? ਮਾਫੀਆ ਸ਼ਬਦ ਜਦੋਂ ਅਕਾਲੀ ਦਲ ਬੀਜੇਪੀ ਦਾ ਰਾਜ ਸੀ, ਉਸ ਸਮੇਂ ਮਾਫੀਆ ਸ਼ਬਦ ਪੈਦਾ ਹੋਇਆ ਕਿ ਜੀ ਸ਼ਰਾਬ ਦਾ ਮਾਫੀਆ ਚੱਲ ਰਿਹਾ, ਰੇਤ ਦਾ ਮਾਫੀਆ ਚੱਲ ਰਿਹਾ, ਚਿੱਟੇ ਦਾ ਮਾਫੀਆ ਚੱਲ ਰਿਹਾ, ਲੈਂਡ ਦਾ ਮਾਫੀਆ ਚੱਲ ਰਿਹਾ। ਇਹ ਉਹ ਸ਼ਬਦ ਪਹਿਲੀ ਵਾਰ Punjab ਦੀ ਹਿਸਟਰੀ 'ਚ ਉਦੋਂ ਐਂਟਰ ਕੀਤੇ ਜਦੋਂ Punjab 'ਚ ਅਕਾਲੀ ਦਲ ਬੀਜੇਪੀ ਦਾ ਰਾਜ ਸੀ। ਇਹ ਸ਼ਬਦ ਉਦੋਂ ਆਏ ਔਰ ਕਾਂਗਰਸ ਪਾਰਟੀ ਨੇ ਕਿਹਾ ਖਤਮ ਕਰਾਂਗੇ, ਖਤਮ ਤਾਂ ਕੀ ਕਰਨੇ ਸੀ, ਆਪ ਵੀ ਉਹਦੇ ਨਾਲ ਰਲ ਗਏ। ਸੋ ਆਮ ਆਦਮੀ ਪਾਰਟੀ ਜਿਹੜੀ ਕਮਿਟਡ ਆ Punjab ਦੇ ਲੋਕਾਂ ਪ੍ਰਤੀ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਦਿਨ ਰਾਤ ਜ਼ੋਰ ਲਾ ਰਹੇ ਨੇ ਕਿ Punjab ਨੂੰ ਨਸ਼ਾ ਮੁਕਤ ਬਣਾਵਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਉਸੇ ਲੀਹਾਂ ਤੇ ਅਸੀਂ ਕੰਮ ਕਰ ਰਹੇ ਹਾਂ। ਔਰ ਦੂਸਰੇ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਨਾ ਸਾਡਾ ਧਰਮ ਬਖਸ਼ਿਆ, ਨਾ Punjab ਬਖਸ਼ਿਆ, ਨਾ ਜਵਾਨੀ ਬਖਸ਼ੀ, ਸਿਰਫ ਆਪਦੇ ਪਰਿਵਾਰਾਂ ਦੀ ਚੌਧਰ ਦੇ ਖਾਤਰ, ਆਪਦੀ ਸੱਤਾ ਦੇ ਲਾਲਚ ਦੇ ਖਾਤਰ Punjab ਨੂੰ ਬਰਬਾਦ ਕਰਨ ਦਾ ਉਹਨਾਂ ਨੇ ਯਤਨ ਕੀਤਾ। ਸੋ ਇਸ ਗੱਲ ਕਰਕੇ ਅਕਾਲੀ ਦਲ ਦੀ ਬਹੁਤ ਭਾਰੀ ਹਾਰ ਹੋਈ ਆ, ਕਾਂਗਰਸ ਪਾਰਟੀ ਦੀ ਹਾਰ ਹੋਈ ਆ, ਬੀਜੇਪੀ ਦੀ ਹਾਰ ਹੋਈ ਆ। ਹੁਣ ਸੇ ਸਾਰੀਆਂ ਪਾਰਟੀਆਂ ਇਕੱਠਾ ਇੱਕ ਜਗ੍ਹਾ ਗੱਠਜੋੜ ਕਰ ਲੈਣ, ਇਹ ਚਾਹੇ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ, ਅਕਾਲੀ ਦਲ ਸਾਰੇ ਇਕੱਠੇ ਹੋ ਜਾਣ, ਫਿਰ ਵੀ ਮੈਂ ਸਮਝਦਾ ਲੋਕਾਂ ਨੇ ਇਹਨਾਂ ਨੂੰ ਸਭ ਕੁਝ ਸਿਖਾਉਣਾ।
ਬਹੁਤ ਬਹੁਤ ਧੰਨਵਾਦ। Harpal Singh Cheema ਸਾਡੇ ਨਾਲ ਸੀ। ਇਸ ਮੌਕੇ ਅਸੀਂ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਵਿਚਲੇ ਦਫ਼ਤਰ ਵਿਖੇ ਮੌਜੂਦ ਹਾਂ, ਜਿੱਥੇ ਬਹੁਤ ਸਾਰਾ ਜਸ਼ਨ ਹੈ ਜਿਹੜਾ ਪਾਰਟੀ ਦੇ ਆਗੂਆਂ ਵੱਲੋਂ, ਕੈਬਨਿਟ ਮਿਨਿਸਟਰਾਂ ਦੇ ਵੱਲੋਂ ਮਨਾਇਆ ਜਾ ਰਿਹਾ। ਉਸ ਦੀਆਂ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। Harpal Singh Cheema ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਪਾਰਟੀ ਵੱਲੋਂ ਕੀਤੇ ਗਏ ਜੇ ਕੰਮਾਂ ਦੇ ਉੱਤੇ ਜਿਹੜੀ ਹੈਗੀ ਆ ਮੋਹਰ ਹੈ, ਉਹ ਲੁਧਿਆਣਾ ਦੇ ਲੋਕਾਂ ਨੇ ਲਗਾਈ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਜਿਹੜੀ ਗਤੀ ਹੈ, ਉਸ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਹੋਰ ਵੀ ਆਗੂਆਂ ਨਾਲ ਗੱਲਬਾਤ ਕਰਾਂਗੇ, ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ। ਲੁਧਿਆਣਾ ਪੱਛਮੀ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਪਾਰਟੀ ਪਾਰਟੀ ਦਫ਼ਤਰ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਖੁਸ਼ੀ ਦਾ ਮਾਹੌਲ ਹੈ। ਵਿੱਤ ਮੰਤਰੀ Harpal Singh Cheema ਸਾਡੇ ਨਾਲ ਨੇ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ, ਤੁਹਾਡੇ ਸਰੋਤਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਲੁਧਿਆਣਾ ਦੇ ਸਾਰੇ ਨਿਵਾਸੀਆਂ ਨੂੰ, Punjab ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਗੁਜਰਾਤ ਦੇ ਸਾਰੇ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਵਿਜ਼ਨ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਮਾਡਲ ਤੇ ਮੋਹਰ ਲਾਈ ਆ। ਔਰ ਜੋ ਝੂਠ ਦਾ ਪ੍ਰਚਾਰ ਜਿਹੜਾ ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਬੀਜੇਪੀ ਕਰ ਰਹੇ ਸੀ, ਕਾਂਗਰਸ ਪਾਰਟੀ ਕਰ ਰਹੇ ਸੀ, ਉਹਦੀ ਹਾਰ ਹੋਈ ਆ ਔਰ ਨੇਕ ਨੀਤੀਆਂ ਦੀ, ਇਮਾਨਦਾਰੀ ਦੀ ਜਿਹੜੀ ਆ ਉਹ ਵੱਡੀ ਜਿੱਤ ਹੋਈ ਆ।
ਕੀ ਲੱਗਦਾ ਵੋਟ ਪਰਸੈਂਟੇਜ, ਵੋਟ ਬਹੁਤ ਘੱਟ ਪੋਲ ਹੋਈ, ਉਸ ਦੇ ਬਾਵਜੂਦ ਵੀ ਇੰਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰ ਜਾਣਾ, ਕਿਹੜੀਆਂ ਕਿਹੜੇ ਉਹ ਡਿਵੈਲਪਮੈਂਟ ਦੇ ਕੰਮ ਸੀ ਜਿਹੜੇ ਲੁਧਿਆਣਾ ਪੱਛਮੀ 'ਚ ਤੁਸੀਂ ਕੀਤੇ?
ਕਿਉਂਕਿ ਉਸ ਦਿਨ ਦੇਖੋ, ਉਸ ਦਿਨ ਨਾ ਗਰਮੀ ਦਾ ਬਹੁਤ ਜ਼ਿਆਦਾ ਕਹਿਰ ਜਿਹੜਾ ਵਾਪਰ ਰਿਹਾ ਸੀ ਜਿਸ ਦਿਨ VOTING ਹੋ ਰਹੀ ਸੀ, ਇਸ ਗੱਲ ਕਰਕੇ VOTING ਘੱਟ ਹੋਈ, ਪਰ ਲੇਕਿਨ ਲੋਕਾਂ ਨੇ ਸਪਸ਼ਟ ਬਹੁਮਤ ਤੇ ਮੋਹਰ ਲਾਈ ਆ ਕਿ ਆਮ ਆਦਮੀ ਪਾਰਟੀ ਦੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਅੱਛੀ ਆ, ਉਸ ਗੱਲ ਤੇ ਮੋਹਰ ਲਾਈ ਆ। ਕਿਉਂਕਿ ਲੁਧਿਆਣਾ ਦੇ ਅੰਦਰ ਉਹਨਾਂ ਲੋਕਾਂ ਨੇ ਬਵਾਲ ਮਚਾਇਆ, ਧਰਨੇ ਦਿੱਤੇ, ਵਿਰੋਧ ਪ੍ਰਦਰਸ਼ਨ ਕੀਤੇ, ਇਸ ਗੱਲ ਤੇ ਮੋਹਰ ਲਾਈ ਆ। ਔਰ ਦੂਸਰਾ, Punjab ਦੇ ਅੰਦਰ ਜੋ ਇੰਡਸਟਰੀ ਦੀਆਂ ਅਸੀਂ ਨਵੀਆਂ ਪਾਲਿਸੀਆਂ ਲੈ ਕੇ ਆ ਰਹੇ ਹਾਂ, ਪਿਛਲੇ ਲਗਭਗ ਤਿੰਨ ਸਾਲਾਂ 'ਚ ਬਹੁਤ ਸਾਰੀਆਂ ਇੰਡਸਟਰੀ ਦੀਆਂ ਪਾਲਿਸੀਆਂ ਆਈਆਂ ਨੇ, ਉਹਨਾਂ ਸਾਰੀਆਂ ਪਾਲਿਸੀਆਂ ਤੇ ਮੋਹਰ ਲਾਈ ਆ, ਕਿਉਂਕਿ ਲੁਧਿਆਣਾ ਪੱਛਮੀ ਦੇ ਅੰਦਰ ਬਹੁਤ ਸਾਰੇ ਇੰਡਸਟਰੀਲਿਸਟਾਂ ਦੇ ਆਪਣੇ ਘਰ ਨੇ, ਵੋਟਰ ਨੇਗੇ, ਉਹਨਾਂ ਨੇ ਇਸ ਗੱਲ ਨੂੰ ਕਨਫਰਮ ਕੀਤਾ ਕਿ ਆਮ ਆਦਮੀ ਪਾਰਟੀ ਸਹੀ ਦਿਸ਼ਾ ਦੇ ਅੰਦਰ Punjab 'ਚ ਕੰਮ ਕਰ ਰਹੀ ਆ। ਜੋ ਯੁੱਧ ਨਸ਼ਿਆਂ ਦੇ ਵਿਰੁੱਧ ਆਮ ਆਦਮੀ ਪਾਰਟੀ Punjab 'ਚ ਲੜ ਰਹੀ ਹੈ, ਉਸ ਗੱਲ ਨੂੰ ਲੋਕਾਂ ਨੇ ਜਿਹੜਾ ਭਰਵਾਂ ਹੁੰਗਾਰਾ ਦਿੱਤਾ, ਪਿਆਰ ਦਿੱਤਾ ਕਿ ਆਮ ਆਦਮੀ ਪਾਰਟੀ ਜਿਹੜੀ ਆ Punjab 'ਚੋਂ ਨਸ਼ਾ ਖਤਮ ਕਰਨ ਦੇ ਲਈ ਲੱਗੀ ਹੋਈ ਆ, ਧੰਨਵਾਦ ਕਰਦੇ ਆ। Punjab ਦੇ ਅੰਦਰੋਂ ਕਰਪਸ਼ਨ ਦਾ ਜਿਹੜਾ ਖਾਤਮਾ ਹੋ ਰਿਹਾ, ਉਸ ਗੱਲ ਦੀ ਲੋਕਾਂ ਨੇ ਪ੍ਰਸ਼ੰਸਾ ਕੀਤੀ ਆ, ਉਸ ਗੱਲ ਨੂੰ ਜਿਹੜਾ ਲੋਕਾਂ ਨੇ ਵੋਟ ਕੀਤੀ ਆ। ਸੋ Punjab ਦੇ ਅੰਦਰ ਜੋ ਅਸੀਂ ਰੋਜ਼ਗਾਰ Punjab ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਦੇ ਰਹੇ ਹਾਂ, ਉਹਨੂੰ ਲੈ ਕੇ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ ਗਾ। ਸੋ Punjab ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਰਕਾਰ ਜਿਹੜੀ ਹੈ ਇਸੇ ਤਰ੍ਹਾਂ ਲੋਕਾਂ ਦੀ ਸੇਵਾ 'ਚ ਲੱਗੀ ਰਹੂਗੀ, ਇਸੇ ਤਰ੍ਹਾਂ ਅਸੀਂ ਨਵੀਆਂ ਪਾਲਿਸੀਆਂ ਬਣਾਉਂਦੇ ਰਹਾਂਗੇ ਔਰ Punjab ਨੂੰ ਤਰੱਕੀ ਵੱਲ ਲਿਜਾਂਦੇ ਰਹਾਂਗੇ। ਪੁਰਾਣੇ ਸਮਿਆਂ 'ਚ Punjab 'ਚ ਅਕਾਲੀ ਦਲ, ਬੀਜੇਪੀ ਨੇ ਨਸ਼ਾ ਫੈਲਾਇਆ, ਕਰਪਸ਼ਨ ਦਾ ਜਾਲ ਵਿਛਾਇਆ, ਭ੍ਰਿਸ਼ਟਾਚਾਰ ਦਾ ਜਾਲ ਵਿਛਾਇਆ। Punjab ਦੇ ਅੰਦਰ ਮਾਫੀਆ ਸ਼ਬਦ ਦਾ ਪੈਦਾ ਕਦੋਂ ਹੋਇਆ? ਮਾਫੀਆ ਸ਼ਬਦ ਜਦੋਂ ਅਕਾਲੀ ਦਲ ਬੀਜੇਪੀ ਦਾ ਰਾਜ ਸੀ, ਉਸ ਸਮੇਂ ਮਾਫੀਆ ਸ਼ਬਦ ਪੈਦਾ ਹੋਇਆ ਕਿ ਜੀ ਸ਼ਰਾਬ ਦਾ ਮਾਫੀਆ ਚੱਲ ਰਿਹਾ, ਰੇਤ ਦਾ ਮਾਫੀਆ ਚੱਲ ਰਿਹਾ, ਚਿੱਟੇ ਦਾ ਮਾਫੀਆ ਚੱਲ ਰਿਹਾ, ਲੈਂਡ ਦਾ ਮਾਫੀਆ ਚੱਲ ਰਿਹਾ। ਇਹ ਉਹ ਸ਼ਬਦ ਪਹਿਲੀ ਵਾਰ Punjab ਦੀ ਹਿਸਟਰੀ 'ਚ ਉਦੋਂ ਐਂਟਰ ਕੀਤੇ ਜਦੋਂ Punjab 'ਚ ਅਕਾਲੀ ਦਲ ਬੀਜੇਪੀ ਦਾ ਰਾਜ ਸੀ। ਇਹ ਸ਼ਬਦ ਉਦੋਂ ਆਏ ਔਰ ਕਾਂਗਰਸ ਪਾਰਟੀ ਨੇ ਕਿਹਾ ਖਤਮ ਕਰਾਂਗੇ, ਖਤਮ ਤਾਂ ਕੀ ਕਰਨੇ ਸੀ, ਆਪ ਵੀ ਉਹਦੇ ਨਾਲ ਰਲ ਗਏ। ਸੋ ਆਮ ਆਦਮੀ ਪਾਰਟੀ ਜਿਹੜੀ ਕਮਿਟਡ ਆ Punjab ਦੇ ਲੋਕਾਂ ਪ੍ਰਤੀ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਦਿਨ ਰਾਤ ਜ਼ੋਰ ਲਾ ਰਹੇ ਨੇ ਕਿ Punjab ਨੂੰ ਨਸ਼ਾ ਮੁਕਤ ਬਣਾਵਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਉਸੇ ਲੀਹਾਂ ਤੇ ਅਸੀਂ ਕੰਮ ਕਰ ਰਹੇ ਹਾਂ। ਔਰ ਦੂਸਰੇ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਨਾ ਸਾਡਾ ਧਰਮ ਬਖਸ਼ਿਆ, ਨਾ Punjab ਬਖਸ਼ਿਆ, ਨਾ ਜਵਾਨੀ ਬਖਸ਼ੀ, ਸਿਰਫ ਆਪਦੇ ਪਰਿਵਾਰਾਂ ਦੀ ਚੌਧਰ ਦੇ ਖਾਤਰ, ਆਪਦੀ ਸੱਤਾ ਦੇ ਲਾਲਚ ਦੇ ਖਾਤਰ Punjab ਨੂੰ ਬਰਬਾਦ ਕਰਨ ਦਾ ਉਹਨਾਂ ਨੇ ਯਤਨ ਕੀਤਾ। ਸੋ ਇਸ ਗੱਲ ਕਰਕੇ ਅਕਾਲੀ ਦਲ ਦੀ ਬਹੁਤ ਭਾਰੀ ਹਾਰ ਹੋਈ ਆ, ਕਾਂਗਰਸ ਪਾਰਟੀ ਦੀ ਹਾਰ ਹੋਈ ਆ, ਬੀਜੇਪੀ ਦੀ ਹਾਰ ਹੋਈ ਆ। ਹੁਣ ਸੇ ਸਾਰੀਆਂ ਪਾਰਟੀਆਂ ਇਕੱਠਾ ਇੱਕ ਜਗ੍ਹਾ ਗੱਠਜੋੜ ਕਰ ਲੈਣ, ਇਹ ਚਾਹੇ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ, ਅਕਾਲੀ ਦਲ ਸਾਰੇ ਇਕੱਠੇ ਹੋ ਜਾਣ, ਫਿਰ ਵੀ ਮੈਂ ਸਮਝਦਾ ਲੋਕਾਂ ਨੇ ਇਹਨਾਂ ਨੂੰ ਸਭ ਕੁਝ ਸਿਖਾਉਣਾ।
ਬਹੁਤ ਬਹੁਤ ਧੰਨਵਾਦ। Harpal Singh Cheema ਸਾਡੇ ਨਾਲ ਸੀ। ਇਸ ਮੌਕੇ ਅਸੀਂ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਵਿਚਲੇ ਦਫ਼ਤਰ ਵਿਖੇ ਮੌਜੂਦ ਹਾਂ, ਜਿੱਥੇ ਬਹੁਤ ਸਾਰਾ ਜਸ਼ਨ ਹੈ ਜਿਹੜਾ ਪਾਰਟੀ ਦੇ ਆਗੂਆਂ ਵੱਲੋਂ, ਕੈਬਨਿਟ ਮਿਨਿਸਟਰਾਂ ਦੇ ਵੱਲੋਂ ਮਨਾਇਆ ਜਾ ਰਿਹਾ। ਉਸ ਦੀਆਂ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। Harpal Singh Cheema ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਪਾਰਟੀ ਵੱਲੋਂ ਕੀਤੇ ਗਏ ਜੇ ਕੰਮਾਂ ਦੇ ਉੱਤੇ ਜਿਹੜੀ ਹੈਗੀ ਆ ਮੋਹਰ ਹੈ ਉਹ ਲੁਧਿਆਣਾ ਦੇ ਲੋਕਾਂ ਨੇ ਲਗਾਈ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਜਿਹੜੀ ਗਤੀ ਹੈ ਉਸ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਹੋਰ ਵੀ ਆਗੂਆਂ ਨਾਲ ਗੱਲਬਾਤ ਕਰਾਂਗੇ, ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ।
ਲੁਧਿਆਣਾ ਪੱਛਮੀ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਪਾਰਟੀ ਵਿ- ਪਾਰਟੀ ਦਫ਼ਤਰ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਖੁਸ਼ੀ ਦਾ ਮਾਹੌਲ ਹੈ। ਵਿੱਤ ਮੰਤਰੀ Harpal Singh Cheema ਸਾਡੇ ਨਾਲ ਨੇ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ, ਤੁਹਾਡੇ ਸਰੋਤਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਲੁਧਿਆਣਾ ਦੇ ਸਾਰੇ ਨਿਵਾਸੀਆਂ ਨੂੰ, Punjab ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਗੁਜਰਾਤ ਦੇ ਸਾਰੇ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਵਿਜ਼ਨ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੇ ਮਾਡਲ ਤੇ ਮੋਹਰ ਲਾਈ ਆ ਔਰ ਜੋ ਝੂਠ ਦਾ ਪ੍ਰਚਾਰ ਜਿਹੜਾ ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਬੀਜੇਪੀ ਕਰ ਰਹੇ ਸੀ, ਕਾਂਗਰਸ ਪਾਰਟੀ ਕਰ ਰਹੇ ਸੀ, ਉਹਦੀ ਹਾਰ ਹੋਈ ਆ ਔਰ ਨੇਕ ਨੀਤੀਆਂ ਦੀ, ਇਮਾਨਦਾਰੀ ਦੀ ਜਿਹੜੀ ਆ ਉਹ ਵੱਡੀ ਜਿੱਤ ਹੋਈ ਆ।
ਹੂੰ, ਕੀ ਲੱਗਦਾ ਵੋਟ- ਵੋਟ ਪਰਸੈਂਟੇਜ, ਵੋਟ ਬਹੁਤ ਘੱਟ ਪੋਲ ਹੋਈ, ਉਸ ਦੇ ਬਾਵਜੂਦ ਵੀ ਇੰਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰ ਜਾਣਾ, ਕਿਹੜੀਆਂ ਕਿਹੜੇ ਉਹ ਡਿਵੈਲਪਮੈਂਟ ਦੇ ਕੰਮ ਸੀ?
ਕਿਉਂਕਿ ਉਸ ਦਿਨ